ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਨੈਸ਼ਨਲ ਹਾਈਵੇ 354 ਪਿੰਡ ਸਰਜੇ ਚੱਕ ਦੇ ਵਿੱਚ। ਹਾਲਾਂਕਿ ਮਤਲਬ ਗੋਡੇ ਗੋਡੇ ਤੇ ਮਤਲਬ ਤੱਕ ਪਾਣੀ ਲੰਘ ਕੇ ਅਸੀਂ ਆਏ ਹਾਂ, ਟਰੈਕਟਰ ਤੇ ਪਹੁੰਚੇ ਹਾਂ ਇੱਥੇ। ਸਾਡੇ ਨਾਲ ਮੌਜੂਦ ਨੇ ਸਾਬਕਾ ਚੇਅਰਮੈਨ ਅਤੇ ਮੌਜੂਦਾ ਬਲਾਕ ਪ੍ਰਧਾਨ ਕਾਂਗਰਸ ਦੇ ਹਰਵਿੰਦਰ ਸਿੰਘ ਜੀ ਲਾਵਲਪੁਰ। ਭਾਜੀ, ਕੀ ਕਹੋਗੇ ਜਿੰਨਾ ਪਾਣੀ ਆਇਆ ਹੋਇਆ ਜੀ?
ਸਰ, ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਜਿੱਥੋਂ ਤੱਕ ਪਹੁੰਚੇ, ਉੱਥੋਂ ਤੱਕ ਲੋਕ ਆਪਣੇ ਘਰਾਂ 'ਚੋਂ ਨਹੀਂ ਆ ਸਕਦੇ ਕਿ ਕਿਤੇ ਰੁੜ੍ਹ ਨਾ ਜਾਈਏ। ਮੈਂ ਸਭ ਤੋਂ ਪਹਿਲਾਂ ਸਰਕਾਰ ਅੱਗੇ ਇਹ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਪਾਣੀ ਆਇਆ, ਤੁਸੀਂ ਫਲੱਡ ਗੇਟ ਖੋਲ੍ਹੇ। ਸਭ ਤੋਂ ਪਹਿਲਾਂ ਸਰਕਾਰ ਦਾ ਫਰਜ਼ ਬਣਦਾ ਹੈ ਲੋਕਾਂ ਨੂੰ ਸੁਚੇਤ ਕਰਨਾ ਕਿ ਤੁਸੀਂ ਉੱਚੀਆਂ ਜਗ੍ਹਾ ਤੇ ਚੱਲ ਜਾਓ, ਕਿਉਂਕਿ ਪਾਣੀ ਆ ਸਕਦਾ ਹੈ। ਪਰ ਐਰਕਾ ਪਹਿਲੀ ਵਾਰ ਹੋਇਆ ਕਿ ਜਦੋਂ ਪਾਣੀ ਆਇਆ, ਲੋਕਾਂ ਨੂੰ ਪਤਾ ਨਹੀਂ ਲੱਗਾ, ਲੋਕਾਂ ਦੇ ਸੁੱਤਿਆਂ ਪਿਆ ਘਰਾਂ ਦੇ ਵਿੱਚ ਪਾਣੀ ਆਣ ਵੜਿਆ, ਜਿਸ ਕਰਕੇ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਤੇ ਲੋਕਾਂ ਨੇ ਬੜੀ ਮੁਸ਼ਕਲ ਆਪਣੀ ਜਾਨ ਤੇ ਬਚਾਈ। ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ, ਚਾਰੇ ਦਾ ਬਹੁਤ ਨੁਕਸਾਨ ਹੋਇਆ। ਇਸ ਕਰਕੇ ਇਹ ਸਾਰਾ ਫਰਜ਼ ਸਰਕਾਰ ਦਾ ਬਣਦਾ ਹੈ ਕਿ ਇਕੱਲਾ ਹੈਲੀਕਾਪਟਰ ਨਾਲ ਗੱਲ ਨਹੀਂ ਬਣਦੀ ਕਿ ਹੈਲੀਕਾਪਟਰ ਲਓ। ਹੈਲੀਕਾਪਟਰ ਤੇ ਇਹ ਕਰਕੇ ਦਿੱਤਾ ਜਾਂਦਾ ਸੀ ਕਿ ਲੋਕਾਂ ਦੀ ਮਦਦ ਕੀਤੀ ਜਾਏ। ਤੇ ਉਹ ਹਜੇ ਅੱਜ ਮੈਂ ਤੇ ਉਹਦੇ ਵੀਰ ਰੰਧਾਵਾ, ਰੰਧਾਵਾ ਸਾਹਿਬ ਦੇ ਬੇਟੇ ਅੱਜ ਡੇਰਾ ਬਾਬਾ ਨਾਨਕ ਦੇ ਦੋ ਤਿੰਨ ਪਿੰਡਾਂ 'ਚ ਗਏ ਹਨ, ਤੱਲੇ ਰਸੀਂਗੇ, ਜਿਹਦੇ ਪਿੰਡ ਦੇ ਹਜੇ ਵੀ 4-5 ਫੁੱਟ ਪਾਣੀ ਸੈੱਟ ਖਲੋਤਾ ਹੈ, 4-5 ਫੁੱਟ ਪਾਣੀ ਖਲੋਤਾ ਹੈ। ਤੇ ਉਹਦੇ ਪਿੰਡ ਵਿੱਚ ਅੱਜ ਅਸੀਂ ਵੜ ਕੇ ਵੇਖਿਆ, ਗਲੀਆਂ 'ਚ 3-3, 4-4 ਫੁੱਟ ਅਜੇ ਵੀ ਪਾਣੀ ਆ। ਤੇ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਸਾਡੇ ਪਿੰਡ ਤੱਕ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਆਇਆ ਤੇ ਨਾ ਹੀ ਕੋਈ ਸਾਨੂੰ ਸਰਕਾਰੀ ਸਹਾਇਤਾ ਮਿਲੀ ਆ। ਇਸ ਕਰਕੇ ਜੋ ਸਰਕਾਰਾਂ ਦਾ ਫਰਜ਼ ਬਣਦਾ, ਉਹ ਸਰਕਾਰਾਂ ਨੂੰ ਹੀ ਨਿਭਾਉਣਾ ਚਾਹੀਦਾ ਹੈ। ਤੇ ਮੈਂ ਸਰਕਾਰ ਅੱਗੇ ਇੱਕ ਅਪੀਲ ਕਰਦਾ ਹਾਂ ਕਿ ਜੋ ਸਰਕਾਰ ਦੇ ਮਾਪਦੰਡ ਆ, ਉਹਨਾਂ ਨੂੰ ਖਤਮ ਕਰਕੇ ਜੋ ਮੌਜੂਦਾ ਇਸ ਟਾਈਮ ਤੇ ਸਰਵਾ ਕਰਵਾ ਕੇ ਵੇਖਿਆ ਜਾਏ ਕਿ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ, ਕਿ ਜੇ 10-12 ਹਜ਼ਾਰ ਇੱਕ ਕਿੱਲੇ ਦਾ ਦੇ ਦੇਣਗੇ ਕਿਸਾਨ ਨੂੰ, ਤੇ 10-12 ਹਜ਼ਾਰ ਤੋਂ ਵੱਧ ਤੇ ਉਹਨਾਂ ਦਾ ਖਰਚਾ ਹੋ ਗਿਆ। ਹਰ ਇੱਕ ਕਿਸਾਨ ਦਾ 15 ਤੋਂ 20 ਹਜ਼ਾਰ ਤੱਕ ਇਕੱਲਾ ਖਰਚਾ ਹੀ ਲੱਗਾ। ਆਪਣੀ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਉਹ ਵੱਖਰੀ, ਤੇ ਜੇ ਉਹਨਾਂ ਨੂੰ 10,000 ਰੁਪਇਆ ਦੇ ਵੀ ਦੇਗੀ ਸਰਕਾਰ, ਅੱਵਲ ਤੇ ਆਸ ਨਹੀਂ ਹੈਗੀ ਵੀ ਉਹ 10,000 ਵੀ ਦੇ ਸਕਦੇ ਆ, ਕਿਉਂਕਿ ਅੱਜ ਤੋਂ ਪਿਛਲੀ ਵਾਰ ਜੋ 23 ਚ ਫਸਲਾਂ ਖਰਾਬ ਹੋਈਆਂ, ਅਜੇ ਤੱਕ ਉਹਦਾ ਵੀ ਕੁਝ ਨਹੀਂ ਮਿਲਿਆ।
ਜੇ ਦੇਖਿਆ ਜਾਵੇ ਤਾਂ ਤੁਹਾਡੇ ਪਿੰਡ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਤੇ ਕਿੱਥੋਂ ਕਿੱਥੋਂ ਲੋਕਾਂ ਦੇ ਪਾਣੀ ਚੜ੍ਹ ਗਏ ਘਰਾਂ 'ਚ?
ਸਰ, ਸਾਡੇ ਪਿੰਡ ਦੀ ਜਿਹੜੀ ਫਸਲ ਆ, ਉਹਦਾ ਤੇ 30% ਹੀ ਨੁਕਸਾਨ ਹੋਇਆ। ਜੋ ਸਰਗੇ ਚੱਕ ਆ, ਇਹ ਤੇ 50% ਹੋ ਗਿਆ, ਕਿਉਂਕਿ ਜੋ ਕਿਰਨ ਨਾਲਾ ਹੈ, ਜਿਸ ਤਰ੍ਹਾਂ ਦੀ KALANAUR ਦੀ ਜ਼ਮੀਨ ਹੈ, ਤੇ ਮੇਰੇ ਹਿਸਾਬ ਨਾਲ KALANAUR ਦੀ ਤੇ 100% ਹੀ ਨੁਕਸਾਨ ਹੋ ਗਿਆ। ਕਿ ਸਭ ਤੋਂ ਮਾਰ KALANAUR ਤੋਂ ਪੈਂਦੀ ਕਿ ਜਿੱਥੇ ਲੋਕਾਂ ਨੇ 70-70 ਹਜ਼ਾਰ ਨੂੰ ਠੇਕੇ ਤੇ ਜ਼ਮੀਨਾਂ ਲਈਆਂ। ਉਧਰ ਇਸ ਸਾਈਡ ਨੂੰ ਕੋਟਲੀ ਨੂੰ ਜਾ ਕੇ ਵੇਖ ਲਓ, ਸਾਰੇ ਹੀ ਪਿੰਡ ਅਜੇ ਵੀ ਡੁੱਬੇ ਪਏ ਆ। ਤੇ ਉਹ ਡੁੱਬਿਆਂ ਪਿੰਡਾਂ ਦੇ ਵਸਨੀਕਾਂ ਨੂੰ ਬਚਾਉਣਾ ਚਾਹੀਦਾ ਸੀ ਸਭ ਤੋਂ ਪਹਿਲਾਂ। ਕਿ ਉਹਨਾਂ ਨੂੰ ਅਸੀਂ ਅੱਜ ਜਾ ਕੇ ਪੁੱਛਿਆ ਕਿ ਕੋਈ ਹੈਲੀਕਾਪਟਰ ਆਈ, ਸਮੱਗਰੀ ਦਿੱਤੀ ਗਈ ਹੋਵੇ ਤੇ ਦੱਸਿਆ ਜਾਏ। ਉਹ ਕਹਿੰਦੇ ਵੀ ਨਹੀਂ, ਕੋਈ ਨਹੀਂ ਆਈ।
ਜੇ ਗੱਲ ਕੀਤੀ ਜਾਵੇ ਸਰਕਾਰ ਤੋਂ ਇਲਾਵਾ ਹੋਰ ਸੰਸਥਾਵਾਂ ਜਿਹੜੀਆਂ ਨੇ, ਉਹ ਵੀ ਕਾਫੀ ਮਦਦ ਕਰ ਰਹੀਆਂ, ਮਤਲਬ ਘਰ ਘਰ ਤੱਕ ਜਾਣ, ਜਿੱਥੇ ਤੱਕ ਇਹ ਪਹੁੰਚ ਹੁੰਦੀ ਉਹਨਾਂ ਦੀ, ਰਾਸ਼ਨ ਪਹੁੰਚਾਇਆ ਜਾ ਰਿਹਾ ਲੋਕਾਂ ਨੂੰ।
ਜੋ ਧਾਰਮਿਕ ਸੰਸਥਾਵਾਂ ਏ, ਭਾਵੇਂ ਉਹ ਕਿਸੇ ਵੀ ਧਰਮ ਨਾਲ ਏ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਉਹ ਲੋਕਾਂ ਦੇ ਪਿੰਡਾਂ ਤੱਕ ਟਰਾਲੀਆਂ ਦੀਆਂ ਟਰਾਲੀਆਂ ਸਮਾਨ ਲੈ ਕੇ ਪਹੁੰਚਾ ਰਹੇ ਆ, ਪਾਣੀ, ਖਾਣ ਪੀਣ ਦਾ ਸਮਾਨ, ਪਸ਼ੂਆਂ ਵਾਸਤੇ ਚਾਰਾ। ਕਿ ਉਹਨਾਂ ਧਾਰਮਿਕ ਸੰਸਥਾਵਾਂ ਦਾ ਜਿੰਨਾ ਧੰਨਵਾਦ ਕਰ ਸਕੀਏ, ਓਨਾ ਥੋੜ੍ਹਾ ਹੈ, ਕਿਉਂਕਿ ਜੇ ਉਹ ਵੀ ਇਹ ਕੰਮ ਨਾ ਕਰਦੇ ਤੇ ਫਿਰ ਸਰਕਾਰ ਤੇ ਫੇਲ ਹੋ ਗਈ ਇਸ ਕੰਮ 'ਚ। ਇਹ ਉਹਨਾਂ ਦਾ ਹੀ ਆ ਕਿ ਤੁਸੀਂ ਰੋਡਾਂ ਦੇ ਉੱਤੇ ਵੀ ਖਲੋ ਕੇ ਵੇਖ ਸਕਦੇ ਹੋ ਕਿ ਟਰਾਲੀਆਂ ਦੀ ਟਰਾਲੀਆਂ ਲੋਕ ਜਿੱਥੇ ਹਰ ਰਾਸ਼ਨ ਲੈ ਕੇ ਜਾ ਰਹੇ ਆ ਤੇ ਲੋਕਾਂ ਤੱਕ ਘਰ ਘਰ ਪਹੁੰਚਾ ਰਹੇ ਆ।
ਜੀ, ਗੱਲ ਕਰੀਏ ਮਤਲਬ ਲੋਕਾਂ ਨੂੰ ਰਾਸ਼ਨ ਤਾਂ ਪਹੁੰਚਾਇਆ ਜਾ ਰਿਹਾ, ਪਰ ਜੇ ਪਸ਼ੂ ਨੇ ਜਿਹੜੇ ਬੇਜ਼ਬਾਨ ਨੇ, ਉਹਨਾਂ ਦਾ ਚਾਰੇ ਦਾ ਕਿੱਦਾਂ ਜੀ?
ਮੈਂ ਤੁਹਾਡੇ ਮੀਡੀਆ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਉਹਨਾਂ ਸੰਸਥਾਵਾਂ ਨੂੰ ਕਿ ਜੋ ਇਕੱਲੇ ਪਾਣੀ ਦੇ ਉੱਤੇ ਤੇ ਰਾਸ਼ਨ ਉੱਤੇ ਵੀ ਨਾ ਵੇਖੋ, ਉਹਨਾਂ ਪਸ਼ੂਆਂ ਬੇਜ਼ਬਾਨਾਂ ਵੱਲ ਵੀ ਵੇਖੋ, ਉਹਨਾਂ ਦੇ ਚਾਰੇ ਦਾ ਪ੍ਰਬੰਧ ਕਰਕੇ ਜਿਹੜੇ ਜਿਹੜੇ ਪਿੰਡਾਂ 'ਚ ਵੇਖਿਆ ਜਾਏ, ਤੁਹਾਡੇ ਕੋਲ ਪੁੱਛਿਆ ਜਾਏ ਵੀ ਕਿਹੜੇ ਪਿੰਡਾਂ 'ਚ ਜ਼ਰੂਰਤ ਆ, ਉਹਨਾਂ ਪਿੰਡਾਂ 'ਚ ਪਹੁੰਚਾਇਆ ਜਾਏ ਕਿ ਤਾਂ ਕਿ ਉਹ ਬੇਜ਼ਬਾਨ ਵੀ ਜਿਹੜੇ ਆ, ਉਹ ਭੁੱਖੇ ਨਾ ਮਰਨ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕੈਮਰਾਮੈਨ ਕਹਾਂਗੇ ਇੱਕ ਮਿੰਟ ਥੋੜ੍ਹਾ ਅੱਗੇ ਆਇਓ। ਭਾਜੀ, ਕਿਹੜੇ ਪਿੰਡ ਹੈ ਜੀ ਆਪਣਾ ਜੀ?
ਆਪਣਾ ਪਿੰਡ ਜੀ KALANAUR.
KALANAUR ਜੀ।
ਹਾਂਜੀ, ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ।
ਇਹ ਕਿੰਨੇ ਆਪਣਾ ਪਾਣੀ ਲੰਘ ਕੇ ਆਏ ਜੀ ਅੱਗੇ ਜੀ?
ਇਹ ਤੇ ਪਾਣੀ ਭਾਜੀ ਪਤਾ ਨਹੀਂ, ਅਸੀਂ ਤੇ ਅੱਜ ਇਹ ਸਰਕਾਰਾਂ ਦੀਆਂ ਸਾਜ਼ਿਸ਼ਾਂ ਵੇਖ ਵੇਖ ਕੇ ਹੈਰਾਨ ਹੋਣ ਡੇ ਨੇ ਕਿਸਾਨ। ਅੱਜ ਅਸੀਂ ਗਾਲੜੀ ਤੋਂ ਜਾ ਕੇ ਵੇਖ ਕੇ ਆਏ ਹਾਂ, ਜਿਹੜੇ ਸਾਰੇ ਹੀ ਦਰ ਲਗਭਗ ਬੰਦ ਨੇ। ਉਹ ਦਰ ਸਾਡੇ ਜਿਹੜੇ ਨੌਜਵਾਨ ਮੁੰਡੇ ਗਏ ਨੇ, ਉਹਨਾਂ ਨੇ ਜਾ ਕੇ ਵਿੱਚ ਵੜ ਵੜ ਕੇ ਲੱਕ ਨੂੰ ਪਰਨੇ ਬੰਨ੍ਹ ਬੰਨ੍ਹ ਕੇ ਤੇ ਉਹ ਬੂਟੀ ਕੱਢੀ ਆ। ਤੇ ਉੱਥੇ ਪ੍ਰਸ਼ਾਸਨ ਵੀ ਇਹ ਗੱਲ ਕਹਿੰਦਾ ਪਿਆ ਕਿ ਇਹ ਦਰ ਉਦੋਂ ਖੋਲ੍ਹੇ ਗਏ ਨੇ ਜਦੋਂ ਕਿ ਇਹ ਫੜ ਇੱਥੋਂ ਟੁੱਟ ਕੇ ਤੇ ਲੋਕਾਂ ਦਾ ਜਾਣ ਬੁੱਝ ਕੇ KALANAUR ਏਰੀਆ ਡੇਰਾ ਬਾਬਾ ਨਾਨਕ ਦਾ ਨੁਕਸਾਨ ਕੀਤਾ ਗਿਆ। ਇਹ ਸਰਕਾਰਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਆਉਂਦੀ ਆ, ਕਿਸਾਨ ਵੀਰ ਮਿਲ ਜੁਲ ਕੇ ਤੇ ਇੱਕ ਦੂਜੇ ਦਾ ਸਾਥ ਦੇਣ, ਜਿਹੜੇ ਆਉਂਦੇ ਨੇ ਉਹ ਡਰਨ, ਕਿਉਂਕਿ ਸਾਨੂੰ ਜਾਣ ਬੁੱਝ ਕੇ ਇਹ ਸਰਕਾਰਾਂ ਮਾਰਨ ਡਈਆਂ ਨੇ। ਤੇ ਸਾਡੇ ਜਿਹੜੇ ਕਿਸਾਨ ਵੀਰ ਨੇ, ਇਹ ਕੋਈ ਅਕਾਲੀ ਆ, ਕੋਈ ਕਾਂਗਰਸੀ ਤੇ ਕੋਈ ਆਪ ਵਾਲਾ, ਇਹ ਸਾਜ਼ਿਸ਼ਾਂ ਖੇਡਦੇ ਨੇ ਤੇ ਸਾਨੂੰ ਲੋਕਾਂ ਨੂੰ ਮਾਰਦੇ ਪਏ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਗਰੀਬਾਂ ਦੀ ਜੇ ਮਦਦ ਕਰਨੀ, ਕਿਸੇ ਤਰੀਕੇ ਨਾਲ ਕਰੇ, ਕਿ ਲੋਕਾਂ ਨੂੰ ਡੋਬ ਕੇ ਮਾਰਨਾ, ਕਿਉਂਕਿ ਜੇ ਇਹਨਾਂ ਕੋਲ ਝੋਨਾ ਲੈਣ ਜੋਗੀ ਪਾਵਰ ਨਹੀਂ ਸੀ ਤੇ ਉਦਾਂ ਹੀ ਸਰਕਾਰਾਂ ਪਹਿਲਾਂ ਹੀ ਮਾਰ ਦਿੰਦੀਆਂ ਲੋਕਾਂ ਨੂੰ, ਕਿਉਂਕਿ ਜ਼ਮੀਨਾਂ ਰਿਕਵਾਇਰ ਕਰਨ ਵਾਸਤੇ ਤੁਰੇ ਨੇ, ਹੋਣ ਨਹੀਂ ਡਈਆਂ। ਇਹਨਾਂ ਦੀਆਂ ਆਪਣੀਆਂ ਸਾਜ਼ਿਸ਼ਾਂ ਨੇ ਕਿ ਇਹ ਜ਼ਮੀਨਾਂ ਜਿਹੜੀਆਂ ਨੇ, ਇਹਨਾਂ ਨੂੰ ਦੋ ਚਾਰ ਵਾਰੀ ਡੋਬੋ ਤੇ ਇਹ ਆਪੇ ਹੀ ਦੁਖੀ ਹੋਏ ਵਿਚਾਰੇ ਦੇ ਕੇ ਜਾਣਗੇ।
ਜਿੱਦਾਂ ਮਤਲਬ ਕਿ ਪਸ਼ੂਆਂ ਦਾ ਕਿੱਦਾਂ ਸਰਵਾਈਵ ਕਰ ਰਹੇ ਹੋ ਜੀ, ਪੱਠਿਆਂ ਦਾ?
ਪਸ਼ੂਆਂ ਦਾ ਵੇਖੋ, ਸਾਡੇ ਕੋਲ ਪਹਿਲਾਂ ਵੀ ਬਾਰਿਸ਼ ਨਾਲ ਪੱਠੇ ਤੇ ਕਿਤੋਂ ਵੀ ਨਹੀਂ ਹੈਗੇ। ਜਿਹੜੇ ਬੱਚੇ ਨੇ ਉਹ ਕਮਰਿਆਂ ਦੇ ਵਿੱਚ ਹੀ ਫਸੇ ਹੋਏ ਨੇ ਤੇ ਜਿਹੜੇ ਮਕਾਨ ਨੇ ਉਹ ਸਾਰੇ ਬਹਿ ਗਏ ਨੇ ਤੇ ਡੰਗਰਾਂ ਪਸ਼ੂਆਂ ਨੂੰ ਪੱਠਾ ਕਿੱਥੋਂ ਲੱਭਣਾ? ਉਹ ਤਾਂ ਮਾੜਾ ਹੀ ਹਾਲ ਆ, ਤੁਸੀਂ ਆਪ ਹੀ ਸਿਆਣੇ ਹੋ, ਮਾੜਾ ਹੀ ਹਾਲ ਆ। ਨਾ ਕਿ ਕਿਸੇ ਨੇ ਕੋਈ ਯੋਗਦਾਨ ਦੇਣਾ ਵਾ ਤੇ ਨਾ ਕਿਸੇ ਨੇ ਦਿੱਤਾ।
ਸਾਰੇ ਪਿੰਡਾਂ 'ਚ ਇਹੋ ਹਾਲ ਹੈ ਜੀ?
ਮੈਂ ਤਕਰੀਬਨ ਤੁਸੀਂ ਚੱਲ ਪੋ, ਪਠਾਨਕੋਟ ਏਰੀਏ ਤੋਂ ਲੈ ਕੇ ਚੱਲ ਪੋ ਤੇ ਸਾਰਾ ਹੀ ਬਰਬਾਦ ਆ।
ਸੋ ਇਹ ਸਨ ਹੋਰ ਲੋਕ ਪਿੰਡ ਦੇ ਜਿਨ੍ਹਾਂ ਨੇ ਕਿਹਾ ਕਿ ਮਤਲਬ ਬਹੁਤ ਹੀ ਮਾੜਾ ਹਾਲ ਆ ਪਾਣੀ ਨਾਲ, ਮਤਲਬ ਕਿ ਬੰਦਿਆਂ ਦਾ ਛੱਡੋ, ਪਸ਼ੂਆਂ ਦਾ ਵੀ ਬਹੁਤ ਮਾੜਾ ਹਾਲ ਆ, ਚਾਰੇ ਦਾ ਬਹੁਤ ਮੁਸ਼ਕਲ ਆ। ਦੇਖਦੇ ਰਹੋ KALANAUR POST NEWS। ਧੰਨਵਾਦ।